ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka vlog ਦੇ ਉੱਤੇ। ਤੇ ਸਾਰਿਆਂ ਨੂੰ ਹੈਪੀ ਹੋਲੀ ਜੀ। ਹੋਲੀ ਦੀਆਂ ਤੇ ਸੰਗਰਾਂਦ ਦੀਆਂ ਲੱਖ ਲੱਖ ਮੁਬਾਰਕਾਂ। ਕਰਦੇ ਹਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਮਿਲਦੇ ਹਾਂ ਜੀ ਦਿਨੇ, ਦੇਖਦੇ ਆਂਗੇ ਕੀ ਕਰਨਾ, ਕਿੱਧਰ ਨੂੰ ਜਾਣਾ। ਲਓ ਜੀ, ਅੱਜ ਬਣਾਵਾਂਗੇ ਨਿੰਬੂਆਂ ਦੀ ਖੱਟੀ ਮਿੱਠੀ ਚਟਣੀ, ਜਿਹਦੇ ਵਾਸਤੇ ਅਸੀਂ ਲੇਤੇ ਨੇ 10 ਨਿੰਬੂ। ਇਹਨਾਂ ਨੂੰ ਆਪਾਂ ਪਹਿਲਾਂ ਬੀ ਬੂ ਕੱਢ ਕੇ ਕੱਟ ਲਾਂਗੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਤੇ ਬਹੁਤ ਵਧੀਆ ਖੱਟੀ ਮਿੱਠੀ ਚਟਨੀ ਬਣਾਵਾਂਗੇ। ਲਓ ਜੀ, ਆਪਾਂ ਨਿੰਬੂ ਨੂੰ ਨਿੱਕੇ ਨਿੱਕੇ ਕੱਟ ਕੇ ਤੇ ਗ੍ਰਾਈਂਡਰ ਨਾਲ ਇਦਾਂ ਗ੍ਰਾਈਂਡ ਕਰ ਲਿਆ। ਮੋਟਾ ਮੋਟਾ ਜਿਹਾ ਗ੍ਰਾਈਂਡ ਕੀਤਾ ਆਪਾਂ ਨੇ, ਜ਼ਿਆਦਾ ਬਰੀਕ ਨਹੀਂ ਕਰਨਾ, ਇੰਨੇ ਇੰਨਾ ਕੁ ਕਰਨਾ ਬਸ। ਲਓ ਜੀ, ਆਪਣਾ ਅੱਧਾ ਕੌਲਾ ਹੈਗਾ ਨਿੰਬੂਆਂ ਦਾ, ਅੱਧਾ ਕੁ ਕੌਲਾ ਹੋਇਆ, 10 ਕੁ ਨਿੰਬੂ ਪਾਏ ਤੇ ਆਪਾਂ। ਤੇ ਇੱਧਰ ਧਰ ਲਈ ਆਪਾਂ ਤੜਕਣੀ ਅੱਗ ਬਾਲ ਕੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਿੰਬੂ। ਤੇ ਇਹਨੂੰ ਇਦਾਂ ਹੀ ਪਕਾਈ ਜਾਵਾਂਗੇ ਜਿੰਨਾ ਚਿਰ ਜਮਾ ਨਾ ਰਸਾ ਨਹੀਂ ਸੁੱਕਦਾ। ਦੇਖੋ ਜੀ, ਪਾਣੀ ਸੁੱਕ ਗਿਆ ਆਪਣੇ ਨਿੰਬੂਆਂ ਦਾ ਸਾਰਾ। ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ ਤੇ ਹੋਰ ਜਿਹੜੇ ਜਿਹੜੇ ਮਸਾਲੇ ਆਪਾਂ ਪਾਉਣੇ ਆ, ਕਾਲਾ ਨੂਣ, ਕਾਲੀ ਮਿਰਚ, ਚਿੱਟਾ ਨੂਣ ਤੇ ਲਾਲ ਮਿਰਚ, ਉਹ ਸਾਰਾ ਕੁਝ ਪਾਵਾਂਗੇ। ਤੇ ਨਿੰਬੂ ਜਿਹੜੇ ਤੁਸੀਂ ਲੈਣੇ ਨੇ ਪੂਰੇ ਚੰਗੀ ਤਰ੍ਹਾਂ ਪੱਕੇ ਹੋਏ ਲੈਣੇ ਨੇ, ਕੱਚੇ ਜਿਹੇ ਨਿੰਬੂ ਨਾ ਲਵੇ, ਕਿਉਂਕਿ ਪੱਕੇ ਨਿੰਬੂ ਗਲ ਛੇਤੀ ਜਾਂਦੇ ਨੇ ਚੰਗੀ ਤਰ੍ਹਾਂ। ਲਓ ਜੀ, ਤੇ ਥੋੜ੍ਹੀ ਖੰਡ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਕਿਉਂਕਿ ਨਿੰਬੂ ਖੱਟੇ ਜ਼ਿਆਦਾ ਹੁੰਦੇ ਨੇ, ਇਸ ਕਰਕੇ ਮਿੱਠਾ ਇਹਦੇ ਵਿੱਚ ਵੱਧ ਪਊਗਾ। ਲਓ ਜੀ, ਆਪਾਂ ਇਹਦੇ ਵਿੱਚ ਪਾਈ ਆ ਡੂਢ ਕੌਲੀ ਖੰਡ ਦੀ। ਹੁਣ ਇਹਨੂੰ ਚੰਗੀ ਤਰ੍ਹਾਂ ਕਾੜਾਂਗੇ, ਜਿੰਨਾ ਚਿਰ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਦੀ ਖੰਡ ਦੀ, ਓਨਾ ਚਿਰ ਆਪਾਂ ਕਾੜਾਂਗੇ।
ਲਓ ਜੀ, ਅੱਧਾ ਚਮਚਾ ਆਪਾਂ ਨੇ ਪਾਇਆ ਕਾਲਾ ਨੂਣ ਤੇ ਮਿਰਚ ਦਾ, ਮਿਕਸ ਨੇ ਇਹ ਦੋਹੇ। ਤੇ ਕੁਛ ਆਪਾਂ ਪਾਵਾਂਗੇ ਦੂਜਾ ਦੇਸੀ ਨੂਣ ਆਪਣਾ ਚਿੱਟਾ। ਇੱਕ ਚਮਚਾ ਪਾਵਾਂਗੇ ਲਾਲ ਮਿਰਚ ਦਾ। ਤੇ ਕਲਰ ਵਾਸਤੇ ਪਾਵਾਂਗੇ ਥੋੜ੍ਹਾ ਜਿਹਾ ਲਾਲ ਰੰਗ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਈ ਜਾਵਾਂਗੇ ਜਿੰਨਾ ਚਿਰ ਤਾਂ ਇਹਦਾ ਪਾਣੀ ਜਮਾਂ ਸੁੱਕਦਾ ਨਹੀਂ ਤੇ ਇੱਕ ਤਾਰ ਦੀ ਚਾਸਨੀ ਨਹੀਂ ਬਣਦੀ। ਤੇ ਇੱਕ ਚਮਚਾ ਪਾਵਾਂਗੇ ਜੀ ਆਪਾਂ ਇਹਦੇ 'ਚ ਧਨੀਆ ਪਾਊਡਰ ਦਾ, ਤਾਂ ਕਿ ਖੁਸ਼ਬੂ ਵਧੀਆ ਆਵੇ। ਜੀ ਆਪਾਂ ਨੇ ਹੁਣ ਚਟਨੀ ਨੂੰ ਇੱਦਾਂ ਹੀ ਆਪਾਂ ਪਕਾਈ ਚੱਲਾਂਗੇ ਜਿੰਨਾ ਚਿਰ ਇਹਦੇ ਪਾਣੀ ਬਿਲਕੁਲ ਸੁੱਕਦਾ ਨਹੀਂ ਚਾਸ ਇਹ ਤੇ ਇੱਕ ਤਾਰ ਦੀ ਚਾਸਨੀ ਬਣਦੀ, ਇਹਨੂੰ ਇੱਦਾਂ ਹੀ ਪਕਾਈ ਜਾਵਾਂਗੇ। ਦੇਖੋ, ਬਹੁਤ ਸੋਹਣਾ ਕਲਰ ਆਇਆ। ਲਓ ਜੀ, ਚਟਨੀ ਆਪਣੀ ਬਣ ਗਈ ਬਹੁਤ ਵਧੀਆ। ਦੇਖੋ ਕਿੰਨੀ ਵਧੀਆ ਬਣੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੈ। ਤੇ ਅਸੀਂ ਲੱਗੇ ਹਾਂ ਹੁਣ ਮੱਕੀ ਦੀ ਰੋਟੀ ਦੇ ਨਾਲ ਚਟਣੀ ਖਾਣ। ਲਓ ਜੀ, ਚਟਣੀ ਦੀ ਰੈਸਪੀ ਬਣਾ ਕੇ ਤੇ ਰੋਟੀ ਖਾ ਕੇ ਆਪਾਂ ਫੇਰ ਆ ਗਏ ਦੁਕਾਨ ਦੇ ਵਿੱਚ। ਤੇ ਚਟਣੀ ਬਹੁਤ ਟੇਸਟੀ ਬਣੀ ਹੈ ਜੀ, ਬਹੁਤ ਜ਼ਿਆਦਾ ਵਧੀਆ। ਤੇ ਕਲਰ ਵੀ ਬਹੁਤ ਵਧੀਆ ਆਇਆ, ਕਿਉਂਕਿ ਜੇ ਚੀਜ਼ ਅੱਖਾਂ ਨੂੰ ਦੇਖਣ ਨੂੰ ਸੋਹਣੀ ਲੱਗੂ, ਫਿਰ ਖਾਣ ਨੂੰ ਵੀ ਸਵਾਦ ਲੱਗਦੀ ਹੈ। ਬਹੁਤ ਵਧੀਆ ਚਟਣੀ ਬਣੀ ਹੈ। ਸਾਰੇ ਟੱਬਰ ਨੇ ਵਧੀਆ ਰਿਵਿਊ ਦਿੱਤੇ ਨੇ, ਬਹੁਤ ਸਵਾਦ ਹੈ। ਤੇ ਹੋਰ ਦੇਖਦੇ ਹਾਂ ਜੀ ਅੱਗੇ ਕੀ ਕੀ ਕਰਦੇ ਹੁੰਦੇ ਨੇ, ਮਿਲਦੇ ਹਾਂ ਤੇ ਸੂਟ ਵੀ ਦਿਖਾਵਾਂਗੇ ਜੀ ਤੁਹਾਨੂੰ ਥੋੜ੍ਹੇ ਜਿਹੇ ਹੋਰ ਗਰਮੀਆਂ ਵਾਲੇ ਘਰੇ ਪਾਉਣ ਵਾਲੇ ਸੂਟ। ਦੇਖੋ ਜੀ ਹੋਲੀ ਦਾ ਹਾਲ, ਅੱਜ ਹੋਲੀ ਹੈ, ਹੋਲੀ ਖੇਡਦੇ ਫਿਰਦੇ ਨੇ ਮੁੰਡੇ।
ਐ ਫਿਰ ਹੁਣ ਇਹ ਕੱਚਾ ਥੋੜੀ ਛੱਡਣਾ। ਐ ਤਾਂ ਫਿਰ ਦੇਖ ਲੈ, ਲੈ ਲਾ। ਉਹ ਲਫਾਫਾ।
ਸਾਲਾ ਕੇਰਾਂ ਆਇਆ ਜੇ।
ਤੇਰੀ ਵੀਡੀਓ ਬਣਦੀ ਆ।
ਲੈ।
ਇੱਧਰ ਖੜ, ਖੜ।
ਪਾ ਦੇ।
ਆ ਦੇ। ਸਿੱਧਾ ਤਾਂ ਕਰ ਇਹਨੂੰ, ਫੜ।
ਇਹ ਚਲਾਉਣਾ ਨਹੀਂ।
ਚਲਾ ਤਾਂ ਦੇ।
ਆ।
ਆ ਦੇ। ਉਹ ਦੇ। ਗੱਗੀ, ਗੱਗੀ ਅੰਦਰ ਹੋਊ।
ਗੱਗੀ।
ਤੇਰੇ ਉਧਰ, ਇੱਧਰ ਆ ਨਾ। ਓਏ ਤੇਰੇ ਸੰਦਾਂ ਦੇ।
ਲਓ ਜੀ, ਅਸੀਂ ਹੁਣ ਚੱਲੇ ਹਾਂ ਸ਼ੇਰਪੁਰ ਨੂੰ ਤੇ ਮਿਲਦੇ ਆਂਗੇ ਸ਼ੇਰਪੁਰ ਜਾ ਕੇ। ਲਓ ਜੀ, ਅਸੀਂ ਸ਼ੇਰਪੁਰ ਤੋਂ ਆ ਗਏ ਸਿੱਧੇ ਖੇਤ, ਕਿਉਂਕਿ ਮੋਟਰ ਚੱਲਦੀ ਹੈ ਇੱਧਰ, ਪਾਣੀ ਚੱਲ ਰਿਹਾ ਹੈਗਾ ਖੇਤ ਕਣਕ ਨੂੰ ਰਮਾਉਂਦੇ ਤੇ ਇਹਨੂੰ ਹੁਣ ਰੋਕਣਾ ਤੇ ਕਿਆਰਾ ਭਰਨ ਵਾਲਾ ਸੀਗਾ, ਤਾਂ ਕਰਕੇ ਅਸੀਂ ਉੱਥੋਂ ਸਿੱਧੇ ਆ ਗਏ ਸ਼ੇਰਪੁਰ ਤੋਂ ਖੇਤ। ਤੇ ਬਾਕੀ ਅੱਜ ਫੇਰ ਬੱਦਲ ਕਾਫੀ ਹੋਏ ਪਏ ਨੇ, ਬਹੁਤ ਜ਼ਿਆਦਾ। ਤੇ ਆਪਣੀਆਂ ਮਿਰਚਾਂ, ਆਲੂ ਆਪਾਂ ਨੇ ਪੱਟ ਲਏ, ਮਿਰਚਾਂ ਖੜੀਆਂ ਨੇਗੀਆਂ ਤੇ ਇੱਥੇ ਲਾਵਾਂਗੇ ਚੌਲਾ। ਹੁਣ ਹਾੜੂ ਸਬਜ਼ੀਆਂ ਦੀ ਤਿਆਰੀ, ਥਾਂ ਗੁੱਡੀ ਪਈ ਹੈ। ਪੰਛੀ ਫਿਰਦੇ ਆ ਜੀ, ਆਪਦਾ ਦਾਣਾ ਚੁਗਦੇ। ਦੇਖੋ ਜੀ, ਬੱਦਲ ਕਾਫੀ ਹੋਇਆ ਪਿਆ। ਤੂਤ ਫੁੱਟੇ ਸਾਰੇ, ਕਿੰਨੇ ਸੋਹਣੇ ਲੱਗਦੇ ਆ। ਤੂਤੀਆਂ ਲੱਗੀਆਂ ਹੋਈਆਂ, ਹਜੇ ਇੱਕ ਮਹੀਨੇ ਤਾਈਂ ਪੱਕਣਗੀਆਂ।
ਲਓ ਜੀ, ਹੋ ਗਈ ਰਾਤ। ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਤੇ ਅੱਜ ਦੇ ਬਲੌਗ ਦਾ ਇੱਥੇ ਹੀ ਕਰ ਦਿਆਂਗੇ ਐਂਡ। ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ 'ਚ। ਧੰਨਵਾਦ।